ਤਰਫ ਤੁਹਾਨੂੰ ਡੀਸੀ ਦਫ਼ਤਰ ਵਿਖਾ ਰਹੇ ਆ, ਦੂਸਰੀ ਤਰਫ ਤੁਹਾਨੂੰ ਤਹਿਸੀਲਦਾਰ ਸਾਹਿਬ ਦਾ ਦਫ਼ਤਰ ਵਿਖਾ ਰਹੇ ਆ ਔਰ ਸੈਂਟਰ ਵਿੱਚ ਵਿਖਾ ਰਹੇ ਆ ਗੰਦਾ ਪਾਣੀ, ਸੈਂਟਰ ਵਿੱਚ ਵਿਖਾ ਰਹੇ ਆ ਸਦੀਆਂ ਤੋਂ ਬੰਦ ਪਏ ਫੁਹਾਰੇ। ਔਰ ਜੇ ਲੋਕਾਂ ਦੇ ਘਰਾਂ ਵਿੱਚ ਇੱਕ ਕੂਲਰ ਵਿੱਚ ਥੋੜਾ ਜਿਹਾ ਪਾਣੀ ਰਹਿ ਜਾਏ, ਉਹਨਾਂ ਦੇ ਗੇਟ ਵਿੱਚ ਥੋੜਾ ਜਿਹਾ ਪਾਣੀ ਰਹਿ ਜਾਏ ਤਾਂ ਚਲਾਨ ਮੌਕੇ ਤੇ ਭਰਿਆ ਜਾਂਦਾ। ਤਾਂ ਹੁਣ ਤੁਸੀਂ ਦੱਸੋ ਕਿ ਇੱਕ ਤਰਫ ਡੀਸੀ ਸਾਹਿਬ ਦਾ ਦਫ਼ਤਰ ਹੈ, ਦੂਸਰੀ ਤਰਫ ਤਹਿਸੀਲਦਾਰ ਸਾਹਿਬ ਦਾ ਦਫ਼ਤਰ ਹੈ। ਦੋਨੋਂ ਤਹਿਸੀਲਦਾਰ ਸਾਹਿਬ ਇਸ ਤਰਫ ਬੈਠਦੇ ਆ ਔਰ ਦੂਸਰੀ ਤਰਫ ਡੀਸੀ ਸਾਹਿਬ ਬੈਠਦੇ ਆ। ਹੁਣ ਡੀਸੀ ਸਾਹਿਬ ਤੋਂ ਵੱਡਾ ਅਫਸਰ ਚੰਡੀਗੜ੍ਹ 'ਚ ਕਿਹੜਾ ਜੀ? ਇਹ ਕਲੀਅਰ ਨਹੀਂ ਹੋ ਰਿਹਾ ਕਿ ਚੰਡੀਗੜ੍ਹ 'ਚ ਡੀਸੀ ਸਾਹਿਬ ਤੋਂ ਵੱਡਾ ਅਫਸਰ ਕਿਹੜਾ। ਜੇ ਡੀਸੀ ਸਾਹਿਬ ਦੇ ਧਿਆਨ ਵਿੱਚ ਇਹ ਨਹੀਂ ਆਇਆ, ਜੇ ਉਹਦੇ ਮੁਲਾਜ਼ਮਾਂ ਨੇ ਇਹ ਡੀਸੀ ਸਾਹਿਬ ਨੂੰ ਨਹੀਂ ਦੱਸਿਆ ਕਿ ਸਾਡੇ ਇੱਥੇ ਇੰਨੀ ਗੰਦਗੀ ਆ, ਬਿਲਕੁਲ ਨਜ਼ਦੀਕ ਤੁਸੀਂ ਵੇਖੋ ਤਾਂ ਇਹ ਹਾਲਾਤ ਹੈ। ਔਰ ਤੀਸਰੀ ਗੱਲ ਤੁਹਾਨੂੰ ਹੋਰ ਦੱਸ ਦਈਏ ਕਿ ਨਾਲ ਜੋ ਨੋਟਰੀ ਨੋਟਰੀ ਪਬਲਿਕ ਵਕੀਲ ਹੈਗੇ ਆ, ਉਹ ਵਕੀਲ ਬੈਠੇ ਨੇ। ਉਹ ਡੀਸੀ ਸਾਹਿਬ ਦੇ ਬੈਕ ਸਾਈਡ ਦੇ ਉੱਤੇ ਜਿੰਨੇ ਆ ਬਰਾਮਦੇ ਬਣੇ ਆ, ਸਭ ਜਗ੍ਹਾ ਉੱਤੇ ਨੋਟਰੀ ਵਕੀਲ ਬੈਠੇ ਨੇ। ਤਾਂ ਇਹ ਸਤਾਰਾਂ ਸੈਕਟਰ ਹੈ ਚੰਡੀਗੜ੍ਹ ਦਾ, ਇਹ ਚੰਡੀਗੜ੍ਹ ਦਾ ਸਤਾਰਾਂ ਸੈਕਟਰ ਹੈ। ਤਾਂ ਤੁਸੀਂ ਦੱਸੋ ਕਿ ਜੇ ਕਿਸੇ ਦੇ ਕੂਲਰ ਵਿੱਚ ਥੋੜਾ ਜਿਹਾ ਪਾਣੀ ਹੋਵੇ ਤਾਂ ਉਹਦਾ ਚਲਾਨ ਉਹਦੇ ਘਰ ਪਹੁੰਚ ਜਾਂਦਾ, ਉਹਦੇ ਦੋ ਹਜ਼ਾਰ ਦਾ ਵੀ ਚਲਾਨ ਕੀਤਾ ਜਾਂਦਾ। ਜੇ ਕਿਸੇ ਦੇ ਗੇਟ ਦੇ ਅੱਗੇ ਪਾਣੀ ਖੜਾ, ਉਹਦਾ ਵੀ ਦੋ ਚਾਰ ਹਜ਼ਾਰ ਦਾ ਚਲਾਨ ਕੀਤਾ ਜਾਂਦਾ। ਤਾਂ ਆਹ ਚਲਾਨ ਕਿਹਦਾ ਹੋਣਾ ਜੀ? ਇਹ ਕਰਨਾ ਕਿਹਨੇ ਹੈ ਚਲਾਨ? ਤਾਂ ਡੀਸੀ ਸਾਹਿਬ ਜੋ ਹੈ ਉਹਨਾਂ ਦੇ ਧਿਆਨ ਵਿੱਚ ਇਹ ਕਿਉਂ ਨਹੀਂ ਆਇਆ ਜੀ? ਉਹਨਾਂ ਦੇ ਮੁਲਾਜ਼ਮ ਰੋਜ਼ ਲੰਘ ਕੇ ਡਿਊਟੀ ਤੋਂ ਇੱਧਰ ਉੱਧਰ ਜਾਂਦੇ ਆ, ਤਹਿਸੀਲਦਾਰ ਸਾਹਿਬ ਡੀਸੀ ਸਾਹਿਬ ਦੀ ਮੀਟਿੰਗ ਵਿੱਚ ਪਹੁੰਚਦੇ ਆ ਤਾਂ ਇੱਥੋਂ ਦੀ ਲੰਘ ਕੇ ਜਾਂਦੇ ਆ। ਇਹ ਫੁਹਾਰੇ ਕਦੋਂ ਤੋਂ ਬੰਦ ਹੈ? ਜੇ ਅਸੀਂ ਕੋਲ ਕੰਟੀਨ ਵਾਲਿਆਂ ਨੂੰ ਪੁੱਛਿਆ, ਜੋ ਡੀਸੀ ਸਾਹਿਬ ਦੇ ਦਫ਼ਤਰ ਦੇ ਨਾਲ ਕੰਟੀਨ ਹੈ, ਕੰਟੀਨ ਵਾਲੇ ਨੂੰ ਪੁੱਛਿਆ, ਇੱਕ ਛੋਟੀ ਜਿਹੀ ਬੇਕਰੀ ਆ, ਉਹਨੂੰ ਪੁੱਛਿਆ ਕਿ ਇਹ ਫੁਹਾਰੇ ਚੱਲਦੇ ਆ? ਕਹਿੰਦਾ ਜੀ ਇਹ ਲੰਬੇ ਸਮੇਂ ਤੋਂ ਬੰਦ ਹੈ, ਗੰਦਾ ਪਾਣੀ ਖੜਾ ਥੱਲੇ, ਜੋ ਉਸ ਦਾ ਸੀਵਰੇਜ ਆ, ਜੋ ਪਾਣੀ ਬਾਹਰ ਜਾਣਾ ਵਾ ਓਵਰਫਲੋ, ਉਹ ਵੀ ਬਿਲਕੁਲ ਬੰਦ ਪਿਆ। ਇੰਨੀ ਜ਼ਿਆਦਾ ਗੰਦਗੀ ਆ ਸਤਾਰਾਂ ਸੈਕਟਰ ਦੇ ਵਿੱਚ, ਤਾਂ ਲੋਕ ਲੈਣ ਕੀ ਆਉਣ? ਲੋਕਾਂ ਦੀ ਮਜਬੂਰੀ ਏ ਕਿ ਇੱਥੇ ਅਫਸਰਾਂ ਦੇ ਦਫ਼ਤਰ ਨੇ, ਲੋਕਾਂ ਨੂੰ ਆਉਣਾ ਪੈਂਦਾ। ਤਾਂ ਲੋਕ ਇੱਥੇ ਦੁਆਲੇ ਦੁਆਲੇ ਬੈਠੇ ਹੋਏ ਆ, ਉਸੇ ਤਲਾਬ ਦੇ ਉਸੇ ਜੋ ਫੁਹਾਰਿਆਂ ਵਾਲਾ ਬਣਿਆ ਹੋਇਆ ਗਰਾਊਂਡ, ਉਸ ਦੇ ਵਿੱਚ ਹੀ ਲੋਕ ਬੈਠੇ ਆ, ਪਬਲਿਕ ਬੈਠੀ ਆ। ਪਬਲਿਕ ਦੀਆਂ ਤਸਵੀਰਾਂ ਵੀ ਤੁਸੀਂ ਵੇਖ ਰਹੇ ਹੋ। ਔਰ ਜਗ੍ਹਾ ਜਗ੍ਹਾ ਉੱਤੇ ਇੰਨੀ ਗੰਦਗੀ ਹੈ, ਕੋਈ ਹਿਸਾਬ ਹੀ ਨਹੀਂ। ਕੀ ਕਾਰਨ ਹੈ ਕਿ ਇਹਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ? ਤੇ ਡੀਸੀ ਸਾਹਿਬ ਤੋਂ ਵੱਡਾ ਅਫਸਰ ਤਾਂ ਇੱਥੇ ਹੈ ਕੋਈ ਨਹੀਂ। ਕੌਣ ਚਲਾਨ, ਕਿਹਦਾ ਚਲਾਨ ਕਰੇਗਾ ਕੋਈ? ਨਗਰ ਕੌਂਸਲ ਕਿਹਦੇ ਵੱਲ ਵੇਖ ਰਿਹਾ? ਗਰੀਬ ਬੰਦਿਆਂ ਵੱਲ? ਇਹ ਕਿਸੇ ਦੇ ਘਰ ਅੱਗੇ ਪਾਣੀ ਖੜਾ, ਉਹਦਾ ਚਲਾਨ ਕਰ ਦਿਓ। ਟੂਟੀ ਖਰਾਬ ਹੋ ਗਈ ਆ, ਪਰ ਪਾਣੀ ਕਿਉਂ ਖੜਾ? ਟੂਟੀ ਠੀਕ ਕਰਨ ਵੀ ਮਹਿਕਮੇ ਨੇ ਆਉਣਾ ਹੁੰਦਾ, ਤਾਂ ਉਹ ਚਲਾਨ ਕਰ ਜਾਂਦੇ ਆ, ਦੋ ਹਜ਼ਾਰ ਦਾ ਕੱਢ ਕੇ ਫਤੂਰਾ ਉਸੇ ਵੇਲੇ ਮਾਰਦੇ ਆ ਕਿ ਤੁਹਾਡਾ ਚਲਾਨ ਹੋ ਗਿਆ। ਇਹ ਚੰਡੀਗੜ੍ਹ ਦੇ ਹਾਲਾਤ ਆ ਤੇ ਚੰਡੀਗੜ੍ਹ ਵਿੱਚ ਇਹੋ ਜਿਹੀਆਂ ਬਹੁਤ ਸਾਰੀਆਂ ਤਸਵੀਰਾਂ ਸਾਹਮਣੇ ਆਉਂਦੀਆਂ। ਜਗ੍ਹਾ ਜਗ੍ਹਾ ਤੋਂ ਇਹ ਸਤਾਰਾਂ ਸੈਕਟਰ ਟੁੱਟਾ ਪਿਆ। ਲੋਕ ਕਹਿ ਦਿੰਦੇ ਆ ਡੈੱਡ ਮਾਰਕੀਟ ਆ, ਲੇਕਿਨ ਸਰਕਾਰ ਨੂੰ ਕਹੀਏ ਤਾਂ ਕੀ ਇਹ ਸਤਾਰਾਂ ਸੈਕਟਰ ਡੈੱਡ ਮਾਰਕੀਟ ਹੈ?
ਖਤਮ ਹੋ ਗਿਆ ਇਹ ਸਤਾਰਾਂ ਸੈਕਟਰ, ਕਾਗਜ਼ਾਂ 'ਚ ਖਤਮ ਹੋ ਗਿਆ। ਕਾਗਜ਼ਾਂ ਵਿੱਚ ਤੇ ਹੈਗਾ, ਲੋਕਾਂ ਦੇ ਨਜ਼ਰੀਏ ਨਾਲ, ਵੇਖਣ ਦੇ ਨਜ਼ਰੀਏ ਨਾਲ ਜੋ ਸਾਡੇ ਸੂਤਰ ਦੱਸਦੇ ਆ, ਉਹ ਕਹਿੰਦੇ ਡੈੱਡ ਮਾਰਕੀਟ ਆ ਹੁਣ। ਪਰ ਇਹ ਮਾਰਕੀਟ ਨਹੀਂ, ਇਹ ਸਾਡੇ ਲੋਕਾਂ ਦੀਆਂ ਸੁਵਿਧਾਵਾਂ ਦੇ ਦਫ਼ਤਰ ਨੇ, ਡੀਸੀ ਸਾਹਿਬ ਦੇ ਇਹ ਦਫ਼ਤਰ ਨੇ। ਤਾਂ ਇਹ ਤੁਹਾਨੂੰ ਦੱਸ ਦਈਏ ਕਿ ਡੀਸੀ ਸਾਹਿਬ ਤੇ ਤਹਿਸੀਲਦਾਰ ਸਾਹਿਬ ਇਹ ਅਕਸਰ ਹੀ ਮੀਟਿੰਗਾਂ ਇੱਧਰ ਉੱਧਰ ਹੁੰਦੀਆਂ ਹੋਣਗੀਆਂ ਤੇ ਇਹ ਫੁਹਾਰਿਆਂ ਲਾਗੋਂ ਦੀ ਲੰਘ ਕੇ ਜਾਂਦੇ ਹੋਣਗੇ। ਗੰਦਾ ਪਾਣੀ ਖੜਾ, ਮੱਛਰ ਖੜਾ, ਬਿਮਾਰੀਆਂ ਖੜੀਆਂ, ਤਾਂ ਲੋਕ ਵੀ ਦੁਆਲੇ ਦੁਆਲੇ ਬੈਠੇ ਆ। ਨਾ ਤਾਂ ਡੀਸੀ ਸਾਹਿਬ ਨੂੰ ਮੱਛਰ ਲੜਨਾ ਹੈ ਤੇ ਨਾ ਲੜਨਾ ਤਹਿਸੀਲਦਾਰ ਸਾਹਿਬ ਨੂੰ ਮੱਛਰ, ਕਿਉਂਕਿ ਅੰਦਰ ਤੇ ਮੱਖੀ ਨਹੀਂ ਜਾ ਸਕਦੀ, ਮੱਛਰ ਕਿੱਥੋਂ ਚਲਿਆ ਜਾਣਾ? ਤੇ ਅੰਦਰ ਤੇ ਕੋਈ ਜਾਂਦਾ ਨਹੀਂ ਹੈ, ਕਿਉਂਕਿ ਇਹਨਾਂ ਦੇ ਅਫਸਰਾਂ ਦੇ ਅੰਦਰ ਜਿਹੜੇ ਆ ਉਹ ਹਰ ਤਰ੍ਹਾਂ ਦੇ ਫਲਾਈ ਕਿਲਰ ਲੱਗੇ ਹੁੰਦੇ ਆ ਔਰ ਕਈ ਤਰ੍ਹਾਂ ਦੀਆਂ ਸੇਫਟੀਆਂ ਹੁੰਦੀਆਂ। ਤੇ ਤੁਸੀਂ ਦੱਸੋ ਵੀ ਇਹ ਲੋਕਾਂ ਵਾਸਤੇ ਰੱਖਿਆ ਹੋਇਆ ਕਿ ਲੋਕਾਂ ਨੂੰ ਬਿਮਾਰ ਕਰਨਾ ਹੈ? ਹੈਲਥ ਡਿਪਾਰਟਮੈਂਟ ਸਤਾਰਾਂ ਸੈਕਟਰ 'ਚ ਕਦੇ ਨਹੀਂ ਆਇਆ, ਹੈਲਥ ਡਿਪਾਰਟਮੈਂਟ ਨੇ ਕਦੇ ਧਿਆਨ ਨਹੀਂ ਦਿੱਤਾ। ਇਹ ਚੰਡੀਗੜ੍ਹ ਦੀਆਂ ਤਸਵੀਰਾਂ ਨੇ ਸਤਾਰਾਂ ਸੈਕਟਰ ਦੀਆਂ। ਤਾਂ ਤੁਸੀਂ ਸਾਨੂੰ ਇਹ ਕਮੈਂਟ ਕਰਕੇ ਜਰੂਰ ਦੱਸਣਾ ਕਿ ਚੰਡੀਗੜ੍ਹ 'ਚ ਕਿੱਥੇ ਕਿੱਥੇ, ਕਿਹੜੇ ਕਿਹੜੇ ਸਰਕਾਰੀ ਦਫ਼ਤਰ ਦੇ ਕੋਲ ਇਹ ਹਾਲਾਤ ਹੈ। ਹੁਣ ਅਵਾਰਾ ਕੁੱਤਿਆਂ ਦੀ ਗੱਲ ਕਰ ਦਈਏ, ਉਹ ਵੀ ਇੱਥੇ ਸੁੱਤੇ ਨੇ। ਉਹ ਵੀ ਤਿੰਨ ਚਾਰ ਕੁੱਤੇ ਲਗਾਤਾਰ ਇੱਥੇ ਹੀ ਬਸ ਗੇੜੀਆਂ ਦੇ ਰਹੇ ਆ, ਲੇਟੀਆਂ ਮਾਰ ਰਹੇ ਆ, ਗੰਦ ਪਾ ਰਹੇ ਆ, ਉਹ ਵੀ ਕੋਈ ਨਹੀਂ ਵੇਖ ਰਿਹਾ। ਇਹ ਸਤਾਰਾਂ ਸੈਕਟਰ ਦੇ ਹਾਲਾਤ ਹੈ। ਇਸ ਬਾਰੇ ਤੁਸੀਂ ਕਮੈਂਟ ਕਰ ਦਿਓ ਔਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।